एक और कोरोना की मार जीने नहीं दे रही, तो वहीं दूसरी ओर सब्जियों के रेट भी आसमान को छू रहे हैं। जैसे जैसे मौसम करवट ले रहा है, वहीं अब सब्जियां भी अपना रंग दिखा रही हैं और सभी सब्जियां अब दुगने भाव पर मिल रही हैं। हमारी टीम ने आज मोगा की परचून और थोक की मंडियों का दौरा किया तो जाना कि जहां पर एक और कोरोना के डर से ग्राहक घर से नहीं निकल रहा और दूसरी ओर सब्जियां इतनी महंगी हो गई हैं कि रसोई का सारा बजट ही हिल गया है। मटर 150 रुपए किलो बिक रहे हैं तो गोभी 60 रुपए, अरबी 50 तो घिया भी 40 के पार हो गया है। वहीं सब्जियों का राजा कहा जाने वाला आलू भी 30 से 40 रुपए किलो बिक रहा है। वहीं अब हमने थोक और परचून विक्रेता से बात की तो उनका कहना था कि पंजाब में सभी सब्जियां हिमाचल, हरियाणा और यूपी से आ रही हैं।
ਮੇਰਾ ਨਾਮ ਜਗਦੀਪ ਸਿੰਘ ਜੱਗੂ ਹੈ।
ਜਗਦੀਪ ਜੀ, ਜੇ ਗੱਲ ਕੀਤੀ ਜਾਵੇ ਸਬਜ਼ੀਆਂ ਦੀ, ਰੋਜ਼ਮੱਰਾ ਖਾਣੀਆਂ ਹੁੰਦੀਆਂ, ਇਸ ਵੇਲੇ ਮਾਰਕੀਟ 'ਚ ਕਾਫੀ ਹਾਈ ਹੈ, ਕੀ ਕਾਰਨ ਸਮਝਦੇ ਹੋ?
ਉਹਦਾ ਕਾਰਨ ਮੌਸਮ ਹੈ ਜੀ। ਇਹ ਹਰ ਸਾਲ ਦੀ ਤਰ੍ਹਾਂ ਪਹਿਲਾਂ ਜਿਵੇਂ ਇੱਥੇ ਲੋਕਲ ਸਬਜ਼ੀ ਹੁੰਦੀ ਹੈ, ਉਹ ਜਦੋਂ ਲੋਕਲ ਸਬਜ਼ੀ ਖਤਮ, ਜਦੋਂ ਲੋਕਲ ਸਬਜ਼ੀ ਹੁੰਦੀ ਹੈ ਉਦੋਂ ਸਬਜ਼ੀ ਸਸਤੀ ਹੁੰਦੀ ਹੈ। ਹੁਣ ਸਬਜ਼ੀ ਸਾਰੀ ਤਕਰੀਬਨ ਹਿਮਾਚਲ ਪ੍ਰਦੇਸ਼ ਪਹਾੜੀ ਇਲਾਕੇ 'ਚੋਂ ਆਉਂਦੀ ਹੈ, ਠੀਕ ਹੈ। ਇੱਕ ਤਾਂ ਉੱਥੇ ਮੌਸਮ ਦੇ ਕਾਰਨ, ਮੀਂਹ ਮੂੰਹ ਕਾਰਨ ਉੱਥੇ ਸਬਜ਼ੀ ਘੱਟ ਆਉਂਦੀ ਹੈ। ਅਤੇ ਜਦੋਂ ਜਿਵੇਂ ਕਿ ਇੱਥੇ ਪਹਿਲਾਂ ਮਟਰ ਸੀ 60 ਰੁਪਏ ਭਾਅ, ਹੁਣ ਹੈਗਾ 70-80 ਰੁਪਏ ਹੋਲਸੇਲ 'ਚ, ਅਤੇ ਮੇਰੇ ਹਿਸਾਬ ਨਾਲ ਬਾਹਰ ਪਰਚੂਨ 'ਚ 100 ਕੁ ਰੁਪਈਏ ਹੋਊਗਾ। ਜੇ ਗੋਭੀ ਦੀ ਗੱਲ ਕਰੀਏ, ਗੋਭੀ ਇੱਥੇ 10-15 ਲੋਕਲ ਹੁੰਦੀ ਹੈ, ਅੱਜ ਦੀ ਡੇਟ 'ਚ 40 ਰੁਪਏ ਭਾਅ ਆ। ਕੁਛ ਤਾਂ ਬਾਹਰਲੀ ਕਰਕੇ ਹੋ ਜਾਂਦਾ ਅਤੇ ਕੁਛ ਲੋਕਲ ਸਬਜ਼ੀ ਦਾ ਤਾਂ ਫਰਕ ਪੈਣਾ ਹੀ ਹੈ। ਅਤੇ ਬਾਕੀ ਗੱਲ ਕਰੀਏ Covid-19 ਦੀ, ਇਹ Covid-19 ਕਰਕੇ ਜਿਹੜੀ ਵੀ ਆਪਣੇ ਵਿਆਹ ਸ਼ਾਦੀਆਂ ਪਾਰਟੀਆਂ ਹੁੰਦੀਆਂ ਸੀ, ਕਿੱਥੇ 500 ਬੰਦੇ ਦਾ ਇਕੱਠ ਹੋਣਾ, ਕਿੱਥੇ 1000 ਬੰਦੇ ਦੀ ਰੋਟੀ ਪਾਣੀ ਦਾ ਹੋਣਾ, ਉੱਥੇ ਹੀ ਜਿਵੇਂ ਸਰਕਾਰ ਨੇ ਇਹ ਬੰਦ ਕੀਤੀ ਵੀ ਹੈ ਵੀ 30 ਬੰਦੇ ਤੋਂ ਜਾਂ 50 ਬੰਦੇ ਤੋਂ ਵੱਧ ਨਹੀਂ ਹੋਣਾ, ਉੱਥੇ ਹੀ ਸਾਡੀ ਸਬਜ਼ੀ ਦਾ ਬਹੁਤ ਜ਼ਿਆਦਾ ਵਿਕਰਾ ਬਹੁਤ ਘੱਟ ਗਿਆ, ਜਿਹਦੇ ਕਾਰਨ ਸਾਡੀ ਸਬਜ਼ੀ ਬਹੁਤ ਖਰਾਬ ਹੁੰਦੀ ਹੈ। ਬਹੁਤ ਜ਼ਿਆਦਾ ਬੁਰਾ ਹਾਲ, ਬਹੁਤ ਮੰਦੀ ਦੀ ਹਾਲਤ ਹੈ।
ਸਬਜ਼ੀ ਸਾਰੀ ਤੇ ਜੀ, ਗੋਭੀ 50 ਰੁਪਏ ਕਿਲੋ ਹੈ ਜੀ ਤੇ ਮਟਰ ਹੈਗਾ 150 ਰੁਪਏ ਦੇ ਉੱਤੇ ਰੇਟ ਜੀ।
150 ਰੁਪਏ ਤੋਂ।
ਹਾਂਜੀ।
ਹੋਰ ਕੇ ਜੇ ਆਪਾਂ ਘੀਆ ਦੀ ਗੱਲ ਕਰੀਏ ਜਿਹੜੀ ਆਮ
ਘੀਆ 40 ਰੁਪਏ ਕਿਲੋ ਹੈ ਜੀ, ਤੋਰੀਆਂ ਵੀ 40 ਰੁਪਏ ਕਿਲੋ ਹੈ ਜੀ।
ਪਹਿਲਾਂ ਕੀ ਰੇਟ ਸੀ ਇਹਨਾਂ ਦੇ ਆਪਾਂ?
ਪਹਿਲਾਂ ਤਾਂ 20-25 ਰੁਪਏ ਰੇਟ ਸੀ, ਹੁਣ ਸਾਰੇ ਵੱਧ ਗਏ ਰੇਟ।
ਕੀ ਕਾਰਨ ਸਮਝਦੇ ਆਪਾਂ ਰੇਟ?
ਬਸ ਬਾਰਿਸ਼ਾਂ ਬੁਰਸ਼ਾਂ ਕਰਕੇ ਜੀ, ਬਰਸਾਤ ਕਰਕੇ।
ਆਪਣੇ ਇੱਥੋਂ ਸਬਜ਼ੀ ਪੰਜਾਬ ਦੀ ਆ ਰਹੀ ਆ, ਬਾਹਰਲੀ ਆ?
ਨਹੀਂ, ਸਬਜ਼ੀ ਪੰਜਾਬ ਦੀ ਵੀ ਆ, ਜਿਹੜੀ ਆ ਪਹਾੜੀ ਇਲਾਕਾ ਜਿਵੇਂ ਆਹ ਸ਼ਿਮਲਾ ਬੀਨ ਮੂਨ ਫਲੀ ਸਾਰੀ ਬਾਹਰਲੀ ਹੈ। ਇਹ 70-80 ਰੁਪਏ ਕਿਲੋ ਆ ਫਲੀਆਂ, ਇਹ ਬਾਹਰਲੀ ਸਬਜ਼ੀ ਸਾਰੀ।
ਆਮ ਜਿਹੜਾ ਕਸਟਮਰ ਦਾ ਰੂਟੀਨ ਕਿੰਨਾ ਕੁ ਫਰਕ ਪਿਆ ਹੋਇਆ ਜੀ?
ਰੇਟ ਸਾਰੇ ਡਬਲ ਹੀ ਹੋ ਗਏ ਜੀ, ਸਾਰੇ ਡਬਲ ਆ ਤਕਰੀਬਨ।
ਗਾਹਕੀ ਉਨੀ ਪੈ ਰਹੀ ਹੈ, ਘਟ ਰਹੀ ਹੈ?
ਨਹੀਂ, ਫਰਕ ਪੈਂਦਾ ਜੀ, ਗਾਹਕ ਤਾਂ ਘੱਟ ਜਾਂਦਾ ਜੀ।
ਰੇਟ ਤਾਂ ਬਹੁਤ ਮਹਿੰਗੇ ਹੈ ਜੀ, ਸਾਰਿਆਂ ਨੂੰ ਪਤਾ ਤੁਹਾਨੂੰ। ਜਿਹੜੀ ਸਬਜ਼ੀ ਅਸੀਂ ਬਹੁਤ ਸਸਤੀ ਭਾਅ 'ਤੇ ਦਿੰਦੇ ਸੀਗੇ, ਉਹ ਤਾਂ ਹੁਣ ਆਸਮਾਨ ਨੂੰ ਰੇਟ ਛੂਹੇ ਹੋਏ ਹੈ। ਠੀਕ ਹੈ ਜੀ। ਆਲੂ 10-15 ਰੁਪਏ ਕਿਲੋ ਹੁੰਦੇ ਸੀਗੇ, ਹੁਣ 30 ਰੁਪਏ ਕਿਲੋ ਹੈ, 40 ਰੁਪਏ ਕਿਲੋ ਹੈ। ਮਟਰ 70-80 ਰੁਪਏ ਹੁੰਦੇ ਸੀ, 90 ਰੁਪਏ, ਹੁਣ 150 ਰੁਪਏ ਤੋਂ ਉੱਪਰ ਜਾ ਚੁੱਕੇ ਹੈ। ਜਿਹੜੀ ਸਾਰੀ ਘਰ ਦੀ ਸਬਜ਼ੀ ਅਸੀਂ 200-250 ਚ ਲੈ ਕੇ ਜਾਂਦੇ ਸੀਗੇ, ਹੁਣ ਉਹ 500-700 ਚ ਪੈ ਰਹੀ ਹੈ ਜੀ।
ਹੁਣ ਦੇਖੋ ਕੀ ਕਰਾਂਗੇ ਅਸੀਂ।
ਕਿੰਨਾ ਕੁ ਬਜਟ ਫਰਕ ਪੈ ਗਿਆ ਰੋਜ਼ ਦਾ, ਜੇ ਆਪਾਂ ਆਮ ਰੂਟੀਨ ਦੀ ਗੱਲ ਕਰੀਏ ਤਾਂ?
ਬਹੁਤ ਜ਼ਿਆਦਾ ਫਰਕ ਆ ਜੀ। ਇਹ ਤਾਂ ਕਦੀ ਸਬਜ਼ੀ ਦੀ ਗੱਲ ਹੈ, ਹਰੇਕ ਚੀਜ਼ 'ਚ ਮਹਿੰਗਾਈ ਹੈ। ਦੱਸੋ ਕਿਹੜੀ ਚੀਜ਼ ਮਹਿੰਗਾਈ ਨਹੀਂ ਹੈਗੀ ਜੀ? ਤੁਸੀਂ ਇੱਕ ਚੀਜ਼ ਦੱਸ ਦਿਓ ਕਿ ਆਹ ਚੀਜ਼ ਸਸਤੀ ਹੋਈ ਹੈ।
ਕੀ ਸਮਝਦੇ ਹੋ ਵੀ ਕਿਉਂ ਰੇਟ, ਕੋਈ ਦੱਸ ਰਹੇ ਦੁਕਾਨਦਾਰ ਵੀ ਕਿਉਂ ਰੇਟ ਦਾ ਜਿਹੜਾ ਹੈਗਾ ਫਰਕ ਪੈ ਰਿਹਾ?
ਉਹ ਕਹਿੰਦੇ ਸਾਨੂੰ ਪਿੱਛੋਂ ਰੇਟ ਮਹਿੰਗੇ ਆ ਰਹੇ ਆ ਤੇ ਅਸੀਂ ਮਹਿੰਗੀ ਵੇਚਾਂਗੇ।
ਕੋਈ ਕਰੋਨਾ ਦਾ ਅਸਰ ਪਿਆ ਜੀ ਇਸ ਚੀਜ਼ ਦਾ?
ਕਰੋਨਾ ਦਾ ਅਸਰ ਪਿਆ ਜੀ, ਟਰਾਂਸਪੋਰਟਾਂ ਬੰਦ ਹੋਈਆਂ ਪਈਆਂ, ਸਭ ਕੁਝ ਬੰਦ ਹੋਇਆ। ਜਿੱਥੇ ਪਹਿਲਾਂ ਹਰ ਰੋਜ਼ ਮੋਗੇ 'ਚ ਕਹਿ ਲਓ 100 ਗੱਡੀਆਂ ਆਉਂਦੀਆਂ ਸੀ, ਹੁਣ ਸਾਰੀਆਂ 30 ਗੱਡੀਆਂ ਆਉਂਦੀਆਂ ਸਬਜ਼ੀ ਦੀਆਂ, ਤੇ ਸਬਜ਼ੀ ਮਹਿੰਗੀ ਹੋਣੀ ਹੈ ਜੀ।
ਰੇਟ ਬਹੁਤ ਜ਼ਿਆਦਾ ਹੋ ਚੁੱਕੇ ਜੀ। ਜਿਹੜੀ ਅੱਗੇ ਅਸੀਂ ਸਬਜ਼ੀ ਹਫ਼ਤੇ ਭਰ ਦੀ ਘਰੇ ਲੈ ਕੇ ਜਾਂਦੇ ਸੀ, ਤੇ ਹੁਣ ਇੱਕ ਦਿਨ ਦੀ ਵੀ ਉਸੇ ਪੈਸੇ ਦੇ ਵਿੱਚ ਨਹੀਂ ਲਿਜਾ ਸਕਦੇ, ਕਿਉਂਕਿ ਕਰੋਨਾ ਮਹਾਮਾਰੀ ਕਰਕੇ ਪਹਿਲਾਂ ਹੀ ਕੰਮਾਂ ਤੇ ਬੋਝ ਪਿਆ ਵਾ, ਹਰ ਬੰਦੇ ਦਾ ਘਰ ਦਾ ਬਜਟ ਹਿੱਲ ਚੁੱਕਿਆ ਤੇ ਸਬਜ਼ੀਆਂ ਇੰਨੀਆਂ ਮਹਿੰਗੀਆਂ ਹੋ ਚੁੱਕੀਆਂ ਜਿਹੜੀਆਂ ਅੱਜ ਤੱਕ ਸੁਣੀਆਂ ਨਹੀਂ ਸੀ। ਜਿਹੜਾ ਕੱਦੂ 5 ਰੁਪਏ ਕਿਲੋ ਮਿਲਦਾ ਹੁੰਦਾ ਸੀ, ਅੱਜ 40 ਰੁਪਏ ਕਿਲੋ ਮਿਲਦਾ ਪਿਆ ਇੱਥੇ ਆ ਕੇ। ਜਿਹੜੀ ਤੋਰੀ 2-3 ਰੁਪਏ, 4 ਰੁਪਏ ਕਿਲੋ ਮਿਲਦੀ ਸੀ, ਉਹ ਵੀ 40 45। ਮਟਰ ਅਸੀਂ ਸੁਣੇ ਨਹੀਂ ਸੀ 100 150 ਰੁਪਏ ਕਿਲੋ ਹੁਣ ਕਦੇ ਵੀ, ਕਿਉਂਕਿ ਜਿੱਥੇ ਕਰੋਨਾ ਮਹਾਮਾਰੀ ਦੇ ਨਾਲ ਲੋਕਾਂ ਦਾ ਆਮ ਬਜਟ ਹਿੱਲਿਆ, ਉੱਥੇ ਰਸੋਈ ਦਾ ਬਜਟ ਹਿੱਲ ਕੇ ਰਹਿ ਗਿਆ। ਇਹਨਾਂ ਚੀਜ਼ਾਂ ਬਗੈਰ ਘਰ ਦੇ ਮੈਂਬਰ ਰਹਿ ਵੀ ਨਹੀਂ ਸਕਦੇ, ਕਿਉਂਕਿ ਜੇ ਰੋਟੀ ਖਾਵਾਂਗੇ, ਸਬਜ਼ੀ ਖਾਵਾਂਗੇ ਤਾਂ ਜਿੰਦਾ ਰਵਾਂਗੇ।
ਨਹੀਂ ਤੂੰ ਕਾਰਨ ਪੁੱਛਿਆ ਵੀ ਕਿਉਂ ਘੱਟ, ਕਿਉਂ ਰੇਟ ਇੰਨੇ ਜ਼ਿਆਦਾ ਵਧੇ ਹੋਏ ਨੇ?
ਰੇਟ ਪਤਾ ਨਹੀਂ ਜੀ ਕਿ ਲੱਗ ਹੀ ਨਹੀਂ ਰਿਹਾ ਪਤਾ ਕੁਛ, ਬਸ ਜਿਹੜੇ ਇੱਥੇ ਆਉਣੇ ਲੈਣ, ਉਹ ਪਿੱਛੋਂ ਆ ਕਿਵੇਂ ਵੱਧ ਕੇ ਆ ਰਿਹਾ, ਘੱਟ ਕੇ ਆ ਰਿਹਾ, ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ, ਕੁਝ ਨਹੀਂ ਪਤਾ ਲੱਗਦਾ। ਆਲੂ ਦਾ ਰੇਟ ਵੀ 30 ਰੁਪਏ ਕਿਲੋ ਆ ਜੀ।
ਰੇਟ ਤਾਂ ਬਹੁਤ ਆ ਜੀ, ਅੱਗ ਹੀ ਲੱਗੀ ਪਈ ਹੈ ਰੇਟਾਂ ਨੂੰ। ਜਿਹੜੀ ਚੀਜ਼ ਨੂੰ ਹੱਥ ਲਾਓ ਉਹੀ, ਜਿਹੜੀ ਪਹਿਲਾਂ 10, 15, 20 ਰੁਪਏ ਸੀ, ਅੱਜ 50, 60 ਰੁਪਏ ਤੋਂ ਘੱਟ ਕੋਈ ਸਬਜ਼ੀ ਨਹੀਂ। ਉਹ ਗਲੀ ਦੇ ਵਿੱਚ ਰੇਹੜੀ ਵਾਲਾ ਸਬਜ਼ੀ ਲੈਣ ਆਇਆ ਸੀ, ਉਹ ਵਾਈਫ ਨੇ ਕਿਤੇ ਪੁੱਛਿਆ ਵੀ ਗਾਜਰਾਂ ਕੀ ਰੇਟ ਆ, ਉਹ ਕਹਿੰਦਾ 70 ਰੁਪਏ ਕਿੱਲੋ। ਕਹਿੰਦੀ ਮੈਂ ਤਾਂ ਲਈਆਂ ਹੀ ਨਹੀਂ। ਮੈਂ ਕਿਹਾ ਨਹੀਂ, ਮੈਂ ਕਿਹਾ ਚੱਲ ਮੈਂ ਮੰਡੀ ਜਾ ਕੇ ਆਉਣਾ, 10 5 ਕੋਈ ਹੋਰ ਉੱਥੋਂ ਸਸਤੀ ਮਿਲ ਜੂਗੀ। ਇੱਥੇ ਆ ਕੇ ਵੀ ਦੇਖਿਆ ਕੋਈ ਆਲੂ ਜਿਹੜੇ ਨਾਰਮਲ ਹੁੰਦੇ, ਅੱਜ 30 ਰੁਪਏ ਕਿੱਲੋ ਆਲੂਆਂ ਦਾ ਭਾਅ ਏ, ਟਮਾਟਰ 40 ਰੁਪਏ ਕਿੱਲੋ ਆ। ਮਤਲਬ ਕਿ ਇੱਕ ਤਾਂ ਮਹਿੰਗਾਈ ਨੇ ਉਹ ਲੋਕਾਂ ਦਾ ਕਚੁੰਬਰ ਕੱਢਿਆ ਪਿਆ, ਜਿਸ ਤਰ੍ਹਾਂ ਉੱਤੋਂ ਸਰਕਾਰ ਨੇ ਪੈਟਰੋਲ ਡੀਜ਼ਲ ਦੇ ਰੇਟ ਵਧਾ ਕੇ ਉਹਨਾਂ ਦਾ ਵੀ ਅਸਰ ਇਹਨਾਂ ਚੀਜ਼ਾਂ 'ਤੇ ਪਿਆ, ਕਿਉਂਕਿ ਢੋ ਢਵਾਈ ਜਿਹੜਾ ਮਾਲ ਬਾਹਰੋਂ ਆ ਰਿਹਾ।
ਕਿੰਨਾ ਕੁ ਬਜਟ ਦਾ ਫਰਕ ਪਿਆ ਜੀ ਤੁਹਾਨੂੰ?
ਬਜਟ ਦਾ ਜੀ ਅੱਧੋ ਅੱਧ ਦਾ ਫਰਕ ਪੈ ਗਿਆ। ਜਿਹੜੀ 20 ਰੁਪਏ ਸੀ ਅੱਜ 40, 45 ਹੋ ਗਈ, 50% ਮਹਿੰਗਾਈ ਹੈ ਜਿਹੜੀ ਉਹ ਵਧੀ ਜਾਂਦੀ ਆ। ਇੱਕ ਕਰੋਨਾ ਮਹਾਮਾਰੀ ਨੇ ਲੋਕਾਂ ਦਾ ਕਚੁੰਬਰ ਕੱਢਿਆ ਪਿਆ ਅਤੇ ਸਰਕਾਰ ਨੂੰ ਇਹਦੇ 'ਤੇ ਧਿਆਨ ਦੇਣਾ ਚਾਹੀਦਾ। ਜਿਹੜਾ ਪੈਟਰੋਲ ਡੀਜ਼ਲ ਆ ਉਹਦੇ 'ਤੇ ਕੁਛ ਨਾ ਕੁਛ ਲੋਕਾਂ ਨੂੰ ਰਿਆਇਤ ਦੇਣੀ ਚਾਹੀਦੀ ਆ, ਉਹਦਾ ਅਸਰ ਆ ਜਿਹੜਾ ਸਾਰੀ ਚੀਜ਼ 'ਤੇ ਪੈਂਦਾ ਵਾ।
मोगा से कशिश सिंगला की रिपोर्ट, SMZ news.